ਹੈਲੋ ਦੋਸਤੋ, ਸਵਾਗਤ ਹੈ ਆਪ ਸਭ ਦਾ ਆਪਣੇ YouTube channel Punjab kabaddi ਉੱਤੇ। ਦੋਸਤੋ, ਇੱਕ ਬਹੁਤ ਹੀ ਜਿਹੜੀ ਮੰਦਭਾਗੀ ਘਟਨਾ ਸਾਹਮਣੇ ਆ ਰਹੀ ਹੈ ਕਿ ਕੱਲ੍ਹ ਦੋਸਤੋ ਜਿਹੜੇ ਗੋਪੀ ਤੇਜਾ ਸਿੰਘ ਵਾਲਾ ਅਤੇ ਨਾਲ Makhan Makhi ਦੋਸਤੋ ਆਪਣੀ ਮਾਂ ਖੇਡ kabaddi ਦੇ ਵੱਡੇ ਸੁਪਰਸਟਾਰ ਖਿਡਾਰੀ ਨੇ, ਜਦੋਂ ਦੋਸਤੋ ਖੇਡ ਕੇ ਆਪਣੇ ਪਿੰਡ ਵੱਲ ਜਾ ਰਹੇ ਸੀ ਤਾਂ ਉਹਨਾਂ ਦੀ ਜਿਹੜੀ ਗੱਡੀ ਆ ਉਹ ਨਹਿਰ ਦੇ ਵਿੱਚ ਡਿੱਗ ਪਈ, ਕਿਉਂਕਿ ਧੁੰਦ ਕੱਲ੍ਹ ਦੋਸਤੋ ਜ਼ਿਆਦਾ ਸੀ ਅਤੇ ਇਸ ਕਰਕੇ ਦੋਸਤੋ ਸੱਟਾਂ ਕੁਝ ਲੱਗੀਆਂ ਨੇ ਥੋੜ੍ਹੀਆਂ ਬਹੁਤੀਆਂ ਪਲੇਅਰਾਂ ਦੇ, ਪਰ ਜ਼ਿਆਦਾ ਸੱਟਾਂ ਦਾ ਨਹੀਂ ਹੈ। ਫਿਰ ਵੀ ਦੋਸਤੋ ਹੋਇਆ ਤਾਂ ਮਾੜਾ ਹੀ ਹੈ। ਅਤੇ ਇਸ ਉੱਤੇ ਦੋਸਤੋ ਸਾਰੀਆਂ ਕਮੇਟੀਆਂ ਨੂੰ ਅਤੇ ਸਾਰੇ ਪਲੇਅਰਾਂ ਨੂੰ ਧਿਆਨ ਦੇਣਾ ਚਾਹੀਦਾ ਹੈ ਕਿ ਮੈਚ ਜਿਹੜੇ ਉਹ ਦੋਸਤੋ ਛੇਤੀ ਤੋਂ ਛੇਤੀ ਹਨੇਰੇ ਤੋਂ ਪਹਿਲਾਂ 6-7 ਵਜੇ ਤੱਕ ਸ਼ਾਮ ਨੂੰ ਦੋਸਤੋ ਕਰਵਾਏ ਜਾਣੇ ਚਾਹੀਦੇ ਹੈ। ਅਤੇ ਬਾਕੀ ਦੋਸਤੋ ਪਲੇਅਰ ਸਾਰੇ ਠੀਕ ਨੇ ਦੋਨੋਂ ਹੀ, ਅਤੇ ਤੁਸੀਂ ਸਾਰੇ ਵੀਰ ਅਰਦਾਸ ਕਰੋ ਕਿ ਜ਼ਿਆਦਾ ਸੱਟ ਨਾ ਹੋਵੇ ਆਪਣੀ ਮਾਂ ਖੇਡ kabaddi ਦੇ ਵੱਡੇ ਮੱਲਾਂ 'ਤੇ। ਤਾਂ ਇਹ ਸੀ ਦੋਸਤੋ ਅੱਜ ਦੀ ਵੀਡੀਓ, ਧੰਨਵਾਦ।